ਪਿਛਲੇ ਕਈ ਦਿਨਾਂ ਤੋਂ ਸਮੁੱਚੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਮੁੱਚੇ ਪੰਜਾਬੀਆਂ ਦੀ, ਕਿਸਾਨਾਂ ਦੀ ਔਰ ਹਰ ਵਰਗ ਦੇ ਭਲੇ ਦੇ ਲਈ ਇੱਕ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਸਰਕਾਰ ਲੈ ਕੇ ਆਈ ਹੈ, ਸਰਬਪੱਖੀ ਆਰਗੇਨਾਈਜ਼ਡ ਪਲਾਨ ਡਿਵੈਲਪਮੈਂਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਉਸ ਦਿਨ ਤੋਂ ਹੀ ਸਾਰੀਆਂ ਵਿਰੋਧੀਆਂ ਪਾਰਟੀਆਂ, ਕਿਉਂਕਿ ਉਹਨਾਂ ਦੇ ਆਪਦੇ ਹਿੱਤ ਇਨ- ਅਹ ਉਹਨਾਂ ਦੇ ਆਪਦੇ ਇੰਟਰਸਟ ਹਿੱਟ ਹੋ ਰਹੇ ਸੀ, ਨੁਕਸਾਨ ਹੋ ਰਿਹਾ ਸੀਗਾ ਉਹਨਾਂ ਨੂੰ, ਉਹਨਾਂ ਨੇ ਗੁੰਮਰਾਹ ਕਰਨ ਵਾਲੀਆਂ ਸਾਰੀਆਂ ਹੱਦਾਂ ਬੰਨੇ ਨੇ ਜਿਹੜੇ ਉਹ ਟੱਪ ਚੁੱਕੇ ਨੇ। ਹਰ ਰੋਜ਼ ਧਰਨੇ ਮੁਜ਼ਾਹਰੇ ਕਰਕੇ ਉਹ ਸਾਡੇ ਤੇ ਐਲੀਗੇਸ਼ਨ, ਸਾਡੀ ਸਰਕਾਰ ਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਅਹ, ਇਸ ਲੈਂਡ ਪੂਲਿੰਗ ਪਾਲਿਸੀ ਦੇ ਜ਼ਰੀਏ ਅਹ, ਕੋਈ ਜ਼ਮੀਨਾਂ ਹਥਿਆਉਣ ਦੀ ਗੱਲ ਦੇ ਐਲੀਗੇਸ਼ਨ ਇਹ ਲੱਗ ਰਹੇ ਨੇ, ਜੋ ਕਿ ਸਰਾਸਰ ਝੂਠ ਹੈ ਅਹ, ਔਰ ਉਹਨਾਂ ਦੀ ਕੋਈ ਬੁਨਿਆਦ ਨਹੀਂ ਹੈ। ਮੈਂ ਇਹਦੀ ਇੱਕ ਇੱਕ ਤਾਜ਼ਾ ਤਰੀਨ ਐਗਜ਼ਾਮਪਲ, ਸਭ ਤੋਂ ਵੱਧ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਨੇ ਅਕਾਲੀ ਦਲ ਔਰ ਭਾਜਪਾ ਵਾਲੇ। ਮੈਂ ਅੱਜ ਤੁਹਾਡੇ ਸਾਹਮਣੇ ਕੁਝ ਦਸਤਾਵੇਜ਼ ਰੱਖਣਾ ਚਾਹੁੰਦਾ, ਜਿਸ ਤੋਂ ਸਮੁੱਚੇ ਪੰਜਾਬ ਨੂੰ ਇਹ ਜੱਗ ਜ਼ਾਹਿਰ ਹੋ ਜਾਏਗਾ ਕਿ ਇਹ ਜੋ ਪਲੈਨਿੰਗ ਹੋਈ ਹੈ, ਅੱਜ ਸਾਡੀ ਸਰਕਾਰ ਨੇ ਕੀਤੀ ਹੈ, ਇਹਦਾ ਮੁੱਢ ਕਦੋਂ ਬੰਨਿਆ ਗਿਆ। ਇਹਦਾ ਮੈਂ ਤੁਹਾਡੇ ਸਾਹਮਣੇ ਪੰਜਾਬ ਸਰਕਾਰ ਦੀਆਂ ਗਜਟ ਨੋਟੀਫਿਕੇਸ਼ਨਸ ਨੇ ਜਿਹੜੀਆਂ ਉਹ ਪੇਸ਼ ਕਰ ਰਿਹਾ, ਔਰ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਇਹ ਪਾਲਿਸੀ ਲੈ ਕੇ ਆ ਰਹੀ ਹੈ ਪੰਜਾਬ ਸਰਕਾਰ, ਸਾਰੇ ਸ਼ਹਿਰਾਂ ਦੇ ਵਿੱਚ, ਉਹਦੇ ਵਿੱਚੋਂ ਅ, ਤਾਰੀਖ ਵਾਈਜ਼ ਜੇ ਚੱਲੀਏ ਤਾਂ ਬਾਰਾਂ ਬਾਰਾਂ ਦੋ ਹਜ਼ਾਰ ਅੱਠ ਨੂੰ ਪੰਜਾਬ ਸਰਕਾਰ, ਉਸ ਸਮੇਂ ਸਰਕਾਰ ਕਿਹਦੀ ਸੀ? ਅਕਾਲੀ ਦਲ ਭਾਜਪਾ ਦੀ। ਉਸ ਸਮੇਂ ਐਸਏਐਸ ਨਗਰ ਮੋਹਾਲੀ ਦਾ ਮਾਸਟਰ ਪਲਾਨ ਦੀ ਗੱਲ ਹੋਈ, ਨੋਟੀਫਿਕੇਸ਼ਨ ਹੋਈ, ਤੇ ਉਹ ਉਸ ਸਮੇਂ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਔਰ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਜਾਂਦਾ, "In order to develop S A S Nagar and its surrounding areas in orderly manner." Master plan ਹੈ ਜਿਹੜਾ ਉਦੋਂ ਜਾਰੀ ਹੋਇਆ। ਇਸ ਤੋਂ ਬਾਅਦ ਤੁਸੀਂ ਦੇਖੋ ਅੰਮ੍ਰਿਤਸਰ ਦਾ, ਅੰਮ੍ਰਿਤਸਰ ਉਹਦੇ ਸਰਾਊਂਡਿੰਗ ਸਿਟੀਜ਼ ਦਾ, ਦਸ ਦਸੰਬਰ ਦੋ ਹਜ਼ਾਰ ਦਸ, ਸਰਕਾਰ ਕਿਹਦੀ? ਅਕਾਲੀ ਭਾਜਪਾ ਦੀ। ਮਾਸਟਰ ਪਲਾਨ ਉਹਨਾਂ ਦੀ ਸਰਕਾਰ ਵੇਲੇ ਜਾਰੀ ਹੋਇਆ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਤਰਨਤਾਰਨ ਸਿਟੀ ਦੀ, ਇੱਕੀ ਸੱਤ ਦੋ ਹਜ਼ਾਰ ਗਿਆਰਾਂ, ਸਰਕਾਰ ਕਿਹਦੀ? ਅਕਾਲੀ ਦਲ ਭਾਜਪਾ ਦੀ। ਉਸ ਸਮੇਂ ਮਾਸਟਰ ਪਲਾਨ ਹੈ ਜਿਹੜਾ ਰੈਜ਼ੀਡੈਂਸ਼ੀਅਲ ਜ਼ੋਨ ਦਾ, ਉਹ ਜਾਰੀ ਹੋਇਆ। ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਹੁਸ਼ਿਆਰਪੁਰ ਦੀ, ਚੌਵੀ ਅਗਸਤ ਦੋ ਹਜ਼ਾਰ ਗਿਆਰਾਂ, ਸਰਕਾਰ ਕਿਹਦੀ? ਅਕਾਲੀ ਦਲ ਭਾਜਪਾ ਦੀ, ਤੇ ਉਸ ਸਮੇਂ ਉਹਦਾ ਮਾਸਟਰ ਪਲਾਨ ਹੈ ਜਿਹੜਾ ਉਹ ਜਾਰੀ ਹੋਇਆ। ਤੇ ਇਹਨਾਂ ਮਾਸਟਰ ਪਲਾਨਸ ਦੇ ਵਿੱਚ- ਵਿੱਚ ਇਹੀ ਜਗ੍ਹਾ ਜਿਹੜੀ ਹੁਣ ਅਸੀਂ ਨੋਟੀਫਾਈ ਕੀਤੀ ਹੈ ਕਿ ਉਹ ਸਾਰਿਆਂ ਦੀ ਭਾਈਵਾਲੀ ਦੇ ਨਾਲ ਉਹਨੂੰ ਸਾਂਝੇ ਤੌਰ ਦੇ ਉੱਪਰ ਡਿਵੈਲਪ ਕੀਤਾ ਜਾਵੇ, ਇਹਨਾਂ ਸਾਰੀਆਂ ਨੋਟੀਫਿਕੇਸ਼ਨਸ ਦੇ ਵਿੱਚ, ਸਾਰਿਆਂ ਮਾਸਟਰ ਪਲਾਨਸ ਦੇ ਵਿੱਚ ਉਸ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਆਲਰੇਡੀ ਰੈਜ਼ੀਡੈਂਸ਼ੀਅਲ ਜ਼ੋਨਸ ਨੇ ਜਿਹੜੇ ਉਹ ਡਿਕਲੇਅਰ ਕਰ ਦਿੱਤਾ।
ਜਦੋਂ ਸਰਕਾਰ ਦੇ ਵਿੱਚ ਸੀ ਉਦੋਂ ਕੰਮ ਕੁਝ ਹੋਰ, ਤੇ ਅੱਜ ਆਪੋਜੀਸ਼ਨ ਦੇ ਵਿੱਚ ਨੇ, ਅੱਜ ਗੱਲਾਂ ਕੁਝ ਹੋਰ। ਮੈਂ ਇਹੀ ਗੱਲ ਅੱਜ ਤੁਹਾਡੇ ਜ਼ਰੀਏ ਇਹਨਾਂ ਪਾਰਟੀਆਂ ਤੋਂ ਪੁੱਛਣਾ ਚਾਹੁੰਦਾ ਔਰ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਉਸ ਸਮੇਂ ਇਹੀ ਏਰੀਆਜ਼ ਜੇ ਰੈਜ਼ੀਡੈਂਸ਼ੀਅਲ ਜ਼ੋਨ ਡਿਕਲੇਅਰ ਹੋ ਗਏ ਜਾਂ ਕਮਰਸ਼ੀਅਲ ਜ਼ੋਨ ਡਿਕਲੇਅਰ ਹੋ ਗਏ ਇਹਨਾਂ ਮਾਸਟਰ ਪਲਾਨਸ ਦੇ ਜ਼ਰੀਏ, ਤੇ ਉਸ ਸਮੇਂ ਇਹਦਾ ਮਤਲਬ ਇਹ ਹੋਇਆ ਕਿ ਇਹ ਡਿਕਲੇਅਰ ਕਰਕੇ ਪ੍ਰਾਈਵੇਟ ਡਿਵੈਲਪਰਾਂ ਨੂੰ, ਪ੍ਰਾਈਵੇਟ ਬਿਲਡਰਾਂ ਨੂੰ ਤਾਂ ਅਲਾਉ ਕਰ ਦਿੱਤਾ ਕਿ ਤੁਸੀਂ ਇੱਥੇ ਕਾਲੋਨੀਆਂ ਕੱਟੋ, ਤੁਸੀਂ ਇੱਥੇ ਡਿਵੈਲਪਮੈਂਟ ਕਰੋ, ਲੀਗਲ ਤਾਂ ਕਰੋ ਹੀ ਕਰੋ, ਇਲੀਗਲ ਦੀਆਂ ਵੀ ਧੱਜੀਆਂ ਉਡਾ ਦਿੱਤੀਆਂ। ਤੇ ਜੇ ਅੱਜ ਸਰਕਾਰ ਇੱਕ ਚੰਗੇ, ਇੱਕ ਸਾਫ਼ ਸੁਥਰੇ ਮਨਸੂਬੇ ਦੇ ਨਾਲ ਇਹ ਕਹਿ ਰਹੀ ਹੈ ਕਿ ਭਾਈ ਕਿਸਾਨ ਵੀਰੋ, ਜ਼ਮੀਨ ਮਾਲਕ ਨੇ ਜਿਹੜੇ, ਤੁਸੀਂ ਆਓ, ਸਾਡੇ ਨਾਲ ਹੱਥ ਮਿਲਾਓ, ਆਪਾਂ ਰਲ ਮਿਲ ਕੇ ਉਹਦੀ ਪਲੈਨਡ ਡਿਵੈਲਪਮੈਂਟ ਕਰਦੇ ਹਾਂ। ਤੁਹਾਨੂੰ ਪਲਾਟ ਚਾਹੀਦਾ, ਪਲਾਟ ਮਿਲੂਗਾ ਤੁਹਾਨੂੰ। ਤੁਸੀਂ ਗਰੁੱਪ ਹਾਊਸਿੰਗ ਕੱਟਣੀ ਚਾਹੁੰਦੇ ਹੋ, ਤੁਸੀਂ ਗਰੁੱਪ ਹਾਊਸਿੰਗ ਆਪ ਚਾਰ ਪੰਜ ਸੱਤ ਭਰਾ ਕਿਸਾਨ ਵੀਰ ਇਕੱਠੇ ਹੋ ਕੇ ਰਲ ਕੇ ਉਹ ਵੀ ਕੱਟ ਸਕਦੇ ਨੇ। ਤੁਸੀਂ ਪਲੈਨਡ ਉਹਦੀ ਕਾਲੋਨੀ ਕੱਟਣੀ ਹੈ, ਤੁਸੀਂ ਉਹਦੇ ਪਲਾਟਿੰਗ ਕਰਨੀ ਹੈ, ਤੇ ਪੰਜਾਹ ਏਕੜ ਤੋਂ ਉੱਪਰ ਤੁਸੀਂ ਜਗ੍ਹਾ ਇਕੱਠੀ ਕਰ ਲਓ ਤੇ ਉਹਦੇ ਵਿੱਚ ਜਿਹੜੇ ਕਿਸਾਨ ਵੀਰ ਆਪ ਡਿਵੈਲਪਰ ਬਣ ਸਕਦੇ ਨੇ। ਜੇ ਫਿਰ ਵੀ ਤੁਸੀਂ ਖੇਤੀ ਕਰਨਾ ਚਾਹੁੰਦੇ ਹੋ ਤੇ ਤਾ ਉਮਰ ਖੇਤੀ ਕਰੋ, ਕੋਈ ਰੋਕ ਟੋਕ ਉਹਦੇ ਉੱਪਰ ਨਹੀਂ ਹੈ। ਜੇ ਸਰਕਾਰ ਇਹ ਕਹਿ ਰਹੀ ਹੈ ਤੇ ਅਸੀਂ ਗਲਤ ਹੋ ਗਏ, ਤੇ ਜਦੋਂ ਇਹਨਾਂ ਨੇ ਆਪ ਇਹ ਨੋਟੀਫਿਕੇਸ਼ਨਾਂ ਕਰਕੇ ਮਾਸਟਰ ਪਲਾਨ ਦੀਆਂ ਉਹਨੂੰ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਜ਼ੋਨ ਡਿਕਲੇਅਰ ਕਰਕੇ ਬਿਲਡਰਾਂ ਨੂੰ, ਡਿਵੈਲਪਰਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ, ਔਰ ਖਾਸ ਤੌਰ ਤੇ ਇਲੀਗਲ ਵਾਲਿਆਂ ਨੂੰ, ਕਿ ਤੁਸੀਂ ਦੋ ਨੰਬਰ ਦੀਆਂ ਕਲੋਨੀਆਂ ਕੱਟੋ ਤੇ ਉੱਥੇ ਨਾ ਕਿਤੇ ਸੀਵਰੇਜ, ਨਾ ਕਿਤੇ ਸੜਕ, ਨਾ ਕਿਤੇ ਲਾਈਟਾਂ, ਤੇ ਲੋਕਾਂ ਦੀ ਜ਼ਿੰਦਗੀ ਨਰਕ ਬਣਾਓ। ਇਹ ਉਸ ਸਮੇਂ ਦੀਆਂ ਸਰਕਾਰਾਂ ਨੂੰ ਮਨਜ਼ੂਰ ਸੀ। ਪਰ ਅੱਜ ਜੇ ਪਲੈਨਡ ਡਿਵੈਲਪਮੈਂਟ ਸਰਕਾਰ ਵੀ ਕਰ ਰਹੀ ਹੈ, ਪ੍ਰਾਈਵੇਟ ਡਿਵੈਲਪਰ ਵੀ ਉਹਦੇ ਵਿੱਚ ਕਰ ਸਕਦਾ ਤੇ ਕਿਸਾਨ ਵੀ, ਚਾਰ ਕਿਸਾਨ ਇਕੱਠੇ ਰਲ ਕੇ ਕਰ ਸਕਦੇ ਨੇ, ਤੇ ਇਹਦੇ ਵਿੱਚ ਗਲਤ ਕੀ ਹੈ ਜੀ? ਸੋ ਮੇਰੇ ਕਹਿਣ ਦਾ ਮਤਲਬ ਔਰ ਮਕਸਦ ਸਿਰਫ ਇੰਨਾ ਹੀ ਹੈ ਕਿ ਕਿਉਂਕਿ ਇਹਨਾਂ ਲੀਡਰਾਂ ਦੇ ਆਪਦੇ ਨਿੱਜੀ ਹਿੱਤ ਜੁੜੇ ਹੋਏ ਨੇ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਸਰਕਾਰਾਂ ਵਾਲਿਆਂ ਦੇ, ਜਿਹਦੇ ਵਿੱਚ ਇਹਨਾਂ ਲੋਕਾਂ ਨੇ ਆਪ ਪੁਸ਼ਤ ਪਨਾਹੀ ਕੀਤੀ ਇਲੀਗਲ ਕਾਲੋਨੀ। ਅੱਜ ਵੀਹ ਹਜ਼ਾਰ ਏਕੜ ਦੇ ਕਰੀਬ ਇਲੀਗਲ ਕਾਲੋਨੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚ ਕੱਟ ਚੁੱਕੀਆਂ, ਉਹਦਾ ਜ਼ਿੰਮੇਵਾਰ ਕੌਣ ਹੈ? ਉਹਨਾਂ ਨੂੰ ਅਲਾਉ ਕਰਤਾ ਸੀਗਾ ਕਿ ਉਹ ਇਲੀਗਲ ਕਾਲੋਨੀਆਂ ਵੀ ਕੱਟਣ ਤੇ ਲੋਕਾਂ ਦੀ ਲੁੱਟ ਖਸੁੱਟ ਵੀ ਕਰਨ ਤੇ ਬਾਅਦ ਦੇ ਵਿੱਚ ਉੱਥੇ ਫੈਸਿਲਿਟੀਆਂ ਨਾ ਦੇ ਕੇ ਲੋਕਾਂ ਦੀ ਜ਼ਿੰਦਗੀ ਨੂੰ ਵੀ ਨਰਕ ਬਣਾਉਣ। ਉਹ ਇਹਨਾਂ ਨੂੰ ਮਨਜ਼ੂਰ ਸੀ, ਪਰ ਸਾਡੀ ਪਲੈਨਡ, ਆਰਗੇਨਾਈਜ਼ਡ ਔਰ ਕੰਟਰੋਲਡ ਡਿਵੈਲਪਮੈਂਟ ਹੈ ਜਿਹੜੀ, ਉਹ ਇਹਨਾਂ ਨੂੰ ਨਾ ਮਨਜ਼ੂਰ ਹੈ।